ਆ ਜਿਹੜੇ ਅੱਜ ਕ੍ਰਿਸਚਨ ਪਾਦਰੀ ਆ ਨਕਲੀ ਪੋਪ ਜੇ ਤੁਰੇ ਫਿਰਦੇ ਇੱਥੇ ਪੰਜਾਬ ਦੇ ਵਿੱਚ, ਮੈਂ ਉਹਨਾਂ ਭੈਣਾਂ ਨੂੰ ਪੁੱਛਦਾ ਜਿਹੜੀਆਂ ਅੱਗੇ ਹੋ ਕੇ ਪ੍ਰਚਾਰ ਕਰਦੇ ਨੇ, ਪੁੱਛੋ ਵੀ ਕਦੀ ਗ੍ਰਸਤੀ ਬੰਦਾ ਪੋਪ ਬਣਦਾ? ਪੁੱਛਿਓ, ਗ੍ਰਸਤੀ ਬੰਦਾ ਪੋਪ ਬਣਦਾ? ਔਰਤ ਵਿੱਚ ਉਹਨਾਂ ਨੂੰ ਵੀ ਕੋਈ ਨਾ ਕੋਈ ਨੁਕਸ ਲੱਗਾ। ਪਰ ਵਾਰੇ ਜਾਈਏ, ਇੱਥੇ ਗੁਰੂ ਨਾਨਕ ਸਾਹਿਬ ਗ੍ਰਸਤੀ, ਗੁਰੂ ਅੰਗਦ ਸਾਹਿਬ ਗ੍ਰਸਤੀ, ਗੁਰੂ ਅਮਰਦਾਸ ਜੀ ਗ੍ਰਸਤੀ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ, ਗੁਰੂ ਹਰ ਰਾਏ, ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ। ਕਿੰਨੇ ਪੰਜਾਬ ਦੇ ਬਾਬੇ ਆ ਜਿਹੜੇ ਗ੍ਰਸਤੀ ਨੇ? ਜੇ ਕੋਈ ਗ੍ਰਸਤੀ ਹੋਊਗਾ, ਜੇ ਉਹਨੇ ਬਾਬੇ ਦੀ ਗੱਦੀ ਲੈਣਾ, ਉਹਨੂੰ ਕਹਿਣਾ ਤੈਨੂੰ ਵਿਹੰਗਮ ਹੋਣਾ ਪੈਣਾ, ਤੈਨੂੰ ਆਪਣਾ ਪਰਿਵਾਰ ਛੱਡਣਾ ਪੈਣਾ ਪਹਿਲਾਂ। ਕਿਤੇ ਗੁਰੂ ਨਾਨਕ ਸਾਹਿਬ ਨੇ ਵੀ ਆਖਿਆ ਸੀ। ਹੁਣ ਹੀ ਸਮਝ ਲਓ ਵੀ ਇਹ ਇਹ ਜਿੰਨੇ ਵੀ ਵਿਚਾਰਧਾਰਾ ਵਾਲੇ ਲੋਕ ਆ, ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਵਾ, ਸ਼ਰੀਕ ਪੈਦਾ ਕੀਤੇ ਆ। ਪੜ੍ਹੇ ਲਿਖੇ ਤੁਸੀਂ ਨੌਜਵਾਨ ਭਰਾ ਬੈਠੇ ਹੋ, ਭੈਣਾਂ ਬੈਠੀਆਂ ਨੇ, ਮੈਂ ਤਾਂ ਪਹਿਲਾਂ ਕਹਿੰਦਾ live ਸੁਣ ਰਿਹਾ ਕੋਈ ਕ੍ਰਿਸਚਨ ਜਿਹੜਾ ਪੋਪ ਆ, ਬੇਸ਼ੱਕ ਸਾਡੇ ਨਾਲ ਸੰਪਰਕ ਕਰੇ, ਦੱਸੇ ਜਿਹੜੀਆਂ ਉਹਨਾਂ ਦੀਆਂ ਬੀਬੀਆਂ ਪ੍ਰਚਾਰ ਕਰਦੇ ਹੱਕ 'ਚ। ਮੈਂ ਸਿੱਧਾ ਸਵਾਲ ਕਰਦਾ, ਪੁੱਛਿਓ ਉਹਨਾਂ ਨੂੰ, ਤੁਹਾਡਾ ਗ੍ਰਸਤੀ ਬੰਦਾ ਕਦੀ ਪੋਪ ਬਣਦਾ? ਗੁਰੂ ਨਾਨਕ, ਅਸੀਂ ਨਹੀਂ ਕਹਿੰਦੇ ਉਹ ਕੌਣ ਗਲਤ, ਪਰ ਕਮ ਸੇ ਕਮ ਤੁਹਾਨੂੰ ਰਿਐਲਿਟੀ ਦਾ ਤੇ ਪਤਾ ਹੋਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਦੇ ਘਰ ਨੇ ਪੂਰੀ ਦੁਨੀਆ 'ਚ ਔਰਤ ਦੇ ਹੱਕ 'ਚ ਆਵਾਜ਼ ਬੁਲੰਦ ਕਰਕੇ ਆਖਿਆ, ਸੋ ਕੋ ਮੰਦਾ ਆਖੀਐ। ਪਰ ਸਾਡੇ ਕੋਲ ਤੇ ਆਪਣੀਆਂ ਲੜਾਈਆਂ ਹੀ ਨਹੀਂ ਮੁੱਕਦੀਆਂ ਜੇ। ਅਸੀਂ ਤੇ ਮਾਫ ਕਰਨਾ, ਲੋਕੀ ਤੇ ਸੋਨੇ ਨੂੰ ਝਾਲ ਫੇਰ ਫੇਰ ਕੇ, ਲੋਹੇ ਨੂੰ ਝਾਲ ਫੇਰ ਫੇਰ ਕੇ ਸੋਨਾ ਬਣਾ ਬਣਾ ਵੇਚ ਗਏ। ਸਾਡੇ ਕੋਲ ਹੀਰੇ ਜਵਾਹਰਾਤ ਵਰਗੀਆਂ ਵਿਚਾਰਧਾਰਾ ਨੇ। ਇਹ ਤੇ ਮੋਤੀ ਹੀਰੇ ਜਵਾਹਰਾਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਅੰਮ੍ਰਿਤ ਨੀਰ ਗਿਆਨ ਮਨ ਮੱਜਨ ਅੱਠ ਸੱਠ ਤੀਰਥ ਸੰਗ ਗਹੇ, ਗੁਰ ਉਪਦੇਸ਼ ਜਵਾਹਰ ਮਾਣਕ ਸੇਵੈ ਸਿੱਖ ਸੁ ਖੋਜ ਲਹੈ। ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਗੁਰੂ ਦਾ ਮੁਕਾਬਲਾ ਕਿਹਨੇ ਕਰਨਾ ਹੈ? ਪਰ ਗੱਲ ਫਿਰ ਉੱਥੇ ਆਉਂਦੀ ਹੈ, ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਸਿੱਖ ਹੀ ਇੱਕ ਬੀਬੀ ਹੈ, ਸਤਿਕਾਰਯੋਗ ਬੇਬੇ ਨਾਨਕੀ ਜੀ। ਸਭ ਤੋਂ ਪਹਿਲਾਂ ਇੱਕ ਔਰਤ ਬੇਬੇ ਨਾਨਕੀ ਨੇ ਗੁਰੂ ਨਾਨਕ ਨੂੰ ਪਛਾਣਿਆ ਸੀ ਕਿ ਮੇਰਾ ਵੀਰ ਆਮ ਨਹੀਂ ਹੈ, ਇਹ ਦੁਨੀਆ ਨੂੰ ਤਾਰਨ ਆਇਆ ਹੈ। ਪਹਿਲੀ ਸਿੱਖ। ਅੱਛਾ, ਇੱਥੇ ਜਦੋਂ ਅਸੀਂ ਸਿੰਘ ਸ਼ਬਦ ਵਰਤਦੇ ਹਾਂ, ਨਾਲ ਸਿੰਘਣੀਆਂ ਵੀ ਆਉਂਦਾ ਹੈ। ਜੇ ਸਿੰਘਾਂ ਦੇ ਬੱਚਿਆਂ ਦੇ ਦਿਲ ਕੱਢ ਕੇ ਮੂੰਹ 'ਚ ਪਾਏ ਗਏ, ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਨੂੰ ਉਹਦੇ ਪੁੱਤਰ ਦਾ ਕਲੇਜਾ ਲਾਇਆ ਗਿਆ, ਤੇ ਬੀਬੀਆਂ ਨਾਲ ਵੀ ਘੱਟ ਨਹੀਂ ਅਗਲਿਆਂ ਗੁਜ਼ਾਰੀ, ਬੀਬੀਆਂ ਦੇ ਵੀ ਨਿੱਕੇ ਨਿੱਕੇ ਬੱਚਿਆਂ ਦੇ ਟੁਕੜੇ ਕਰਕੇ ਗਲਾਂ ਵਿੱਚ ਹਾਰ ਪਾਏ ਗਏ। ਤਾਂ ਹੀ ਸ਼ਬਦ ਹੁੰਦਾ, ਜਿੰਨਾ ਸਿੰਘਾਂ, ਸਾਰੇ ਬੋਲੋ ਭੈਣੋ, ਜਿੰਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਖੋਪਰੀਆਂ ਚਰਖੀਆਂ ਤੇ ਚੜੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ।
ਅੱਜ ਧਰਮ ਹਾਰ ਚੁੱਕੇ ਹਾਂ, ਬਾਕੀ ਸਭ ਕੁਝ ਹੈਗਾ ਸਾਡੇ ਕੋਲ। ਕੋਠੀਆਂ ਵੀ ਆ ਗਈਆਂ, ਕਾਰਾਂ ਵੀ ਆ ਗਈਆਂ, ਮਾਰਬਲ ਵੀ ਲੱਗ ਗਏ, ਚਾਰ ਪੈਸੇ ਵੀ ਬੰਦੇ ਦੀ ਜੇਬ 'ਚ ਆ ਗਏ, ਸਹੂਲਤਾਂ ਵਧੀਆ ਆ ਗਈਆਂ, ਪਰ ਧਰਮ ਨਹੀਂ ਰਿਹਾ। ਆਨੰਦ ਕਾਰਜ ਹੁੰਦੇ ਪੁੱਤਾਂ ਧੀਆਂ ਦੇ, ਆਨੰਦ ਕਾਰਜ ਤੇ ਪੰਦਰਾਂ ਵੀਹ ਮਿੰਟ, ਬਾਕੀ ਕਿੰਨਾ ਕੁਝ ਚੱਲ ਪਿਆ ਜੀ। ਤੁਸੀਂ ਮਾਰਿਓ ਧਿਆਨ, ਕਿੰਨੇ ਕਿੰਨੇ ਦਿਨ ਅਸੀਂ ਨੱਚਦੇ ਹਾਂ, ਟੱਪਦੇ ਹਾਂ, ਸ਼ਰਾਬਾਂ ਪੀਂਦੇ ਹਾਂ, ਭੰਗੜਾ ਪਾਉਂਦੇ ਹਾਂ। ਮੈਂ ਕਦੀ ਕਦੀ ਸੋਚਦਾ, ਮੇਰੇ ਮਨ 'ਚ ਖਿਆਲ ਆਉਂਦਾ, ਇੱਕ ਸਵਾਲ ਆਉਂਦਾ ਅਕਸਰ, ਦੋ ਬੰਦੇ ਇਲੈਕਸ਼ਨ 'ਚ ਖਲੋਂਦੇ ਆ, ਸ਼ਾਮਾਂ ਨੂੰ ਢੋਲ ਕਿਹਨਾਂ ਦੇ ਵੱਲੋਂ ਵੱਜਦਾ ਭਲਾ ਜੀ? ਜਿਹੜੇ ਇਲੈਕਸ਼ਨ ਇੱਦਾਂ ਹੀ ਹੈ ਜੀ। ਅੱਛਾ, ਵਿਆਹ ਹੁੰਦਾ ਜੇ ਲੜਕੀ ਵਿਆਹ ਕੇ ਘਰ ਲਿਆਉਣੀ ਹੈ, ਪਹਿਲੇ ਭੰਗੜੇ ਪਾਉਣ ਲੱਗ ਪਏ, ਦੋ ਦਿਨ ਰੋਟੀਆਂ ਪੱਕੀਆਂ ਤੇ ਖਾ ਲਓ, ਇਹ ਵੇਖ ਲਓ ਵੀ ਤੁਹਾਡੇ ਘਰ 'ਚ ਪਿਆਰ ਇਤਫਾਕ ਰਹਿੰਦਾ। ਭੰਗੜੇ ਪਾਏ, ਸ਼ਰਾਬਾਂ ਪੀਤੀਆਂ, ਹਵਾਈ ਫਾਇਰ ਕੀਤੇ, ਮਾਰਿਓ ਜਿੰਨੀਆਂ ਧੀਆਂ ਦੇ ਆਨੰਦ ਕਾਰਜ ਹੋ ਰਹੇ ਆ, ਉਹਨਾਂ 'ਚੋਂ ਕਿੰਨੇ ਪਰਸੈਂਟ ਤਲਾਕ ਹੋ ਰਹੇ ਆ, ਕਾਰਨ ਲੱਭ ਕੇ ਵੇਖਿਓ ਤੁਸੀਂ। ਅਸੀਂ ਤੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿਨਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਅਸੀਂ ਤੇ ਗਲਤ ਬੰਨੇ ਤੁਰ ਪਏ, ਅਸੀਂ ਤੇ ਗੁਰੂ ਦੇ ਸ਼ਬਦ ਨੂੰ ਛੱਡ ਕੇ ਅਸੀਂ ਹੋਰ ਹੀ ਕਿਸੇ ਮਨਮਤ ਵਾਲੇ ਬੰਨੇ ਤੁਰ ਪਏ। ਅੱਜ ਤੇ ਸਾਡੇ ਦਿਮਾਗ 'ਚ ਕਿਸੇ ਨੇ ਪਾਤਾ ਕਿ ਨਸ਼ੇ ਤੋਂ ਬਿਨਾਂ ਪੁੱਤਰ ਧੀ ਦਾ ਵਿਆਹ ਨਹੀਂ ਹੋਣਾ, ਬਲਕਿ ਇਹਨਾਂ ਚੀਜ਼ਾਂ ਦਾ ਸੰਬੰਧ ਹੀ ਕੋਈ ਨਹੀਂ ਸੀ ਹੈਗਾ। ਤੁਸੀਂ ਸਾਦੇ ਆਪਣੇ ਪੈਸੇ ਚਾਰ ਹੈਗੇ ਨੇ, ਉਸ ਪੈਸੇ ਨੂੰ ਆਪਣੇ ਪੁੱਤਰ ਧੀ ਦੇ ਕਿਸੇ ਬਿਜ਼ਨਸ ਤੇ ਲਾ ਦਿਓ, ਕੋਈ ਕਾਰੋਬਾਰ ਖੋਲ੍ਹ ਦਿਓ ਉਹਨੂੰ, ਜ਼ਰੂਰ ਹੈ ਤਾਂ ਨੂੰ ਉਡਾਉਣੇ ਆ। ਰਾਗੀ ਸਿੰਘ kirtan ਕਰਦਾ ਹੋਵੇ ਨਾ, ਦਸਾਂ ਦਾ ਟੁੱਟਾ ਨੋਟ, ਐ ਪਾਟਾ ਨੋਟ ਲੱਭਦੇ ਆ, ਤੇ ਜਦੋਂ ਵਿਆਹ ਹੁੰਦਾ ਭਲਾ ਉਹ ਕਿਹੜੇ ਨੋਟ ਨੇੜੇ ਦਾ ਵਾਰਦੇ ਆ? ਉਹ ਪੁਰਾਣੇ ਤੇ ਵਾਰੇ ਨਹੀਂ ਜਾਂਦੇ। ਉਹ ਕਿਹੜੇ ਹੁੰਦੇ ਭਲਾ ਜੀ? ਉਹ ਬੈਂਕ 'ਚ ਸਪੈਸ਼ਲ ਲੈ ਕੇ ਆਉਂਦੇ, ਜਿਹੜਾ ਐ ਐ ਅੰਗੂਠਾ ਵੱਜਦਾ ਨਾ ਤਾਂ ਨੂੰ ਇੱਦਾਂ ਹੀ ਉੱਡਦੇ ਆ। ਵਿਦੇਸ਼ਾਂ ਵਾਲੇ ਡਾਲਰ ਸੁੱਟਦੇ, ਇੱਥੋਂ ਵਾਲੇ ਰੁਪਈਏ ਸੁੱਟਦੇ ਆ। ਤੇ ਜਿਹੜੇ ਇੱਦਾਂ ਵਾਰਦੇ ਆ ਨਾ, ਉਹਨਾਂ ਨੂੰ ਕਹੋ ਨਾ ਗ੍ਰੰਥੀ ਦੀ ਤਨਖਾਹ ਕਿੰਨੀ ਆ, ਉਹਨੇ ਇੰਨੇ ਪੈਸੇ ਕਰਨੇ ਆ। ਬੋਲੋ ਜੀ, ਬੋਲੋ ਭਾਈ, ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਆ? ਤੇ ਉਹਨੇ ਇੰਨੇ ਪੈਸੇ ਕਰਨੇ ਆ। ਤੇ ਗਾਇਕਾਂ ਉਤੋਂ ਇਸ ਇਹੋ ਵਜ੍ਹਾ ਸੀ ਕਿ ਅਸੀਂ ਲੱਚਰਤਾ ਨੂੰ ਪ੍ਰਮੋਟ ਕੀਤਾ।